ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੜਿੰਗ ਨੇੜੇ ਦੋਸਤੋ ਬਰੀਵਾਲਾ ਮੰਡੀ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਇਸ ਘਰ 'ਚ ਵੀਰ ਵਪਾਰ ਦਾ ਕੰਮ ਕਰਦਾ, ਰੂਟੀਨ 'ਚ ਬਾਈ ਕੋਲੇ ਪਸ਼ੂ ਆਉਂਦੇ ਆ ਤੇ ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ ਇਸ ਘਰ 'ਚੋਂ। ਤੇ ਅੱਜ ਬਾਈ ਨੇ ਆਪਦੇ ਘਰ ਦੀ ਤੋਕੜ ਗੱਬਣ ਜਰਸੀ ਵੈੜ ਵਿਕਾਊ ਕੀਤੀ ਹੈ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਆ, ਤੀਜੇ ਸੂਏ ਲਈ 2.5 ਮਹੀਨਿਆਂ ਦੀ ਚੈੱਕ ਪਾਸ ਬਾਈ ਕਹਿੰਦਾ ਗੱਭਣ ਆ। ਦੁੱਧ ਬਾਈ ਕਹਿੰਦਾ ਇਸ ਟਾਈਮ 8 ਕਿਲੋ ਖੁੱਲਾ ਤਿਆਰ ਆ। ਦੂਜੇ ਸੂਏ ਬਾਈ ਕਹਿੰਦਾ ਸੱਜਰ ਨੇ ਆਪਣੇ ਘਰੇ 18-19 ਕਿਲੋ ਦੁੱਧ ਖੁੱਲਾ ਚਵਾਇਆ। ਕੱਦ ਕਾਠ ਦੋਸਤੋ ਵੱਡਾ ਵਾ, ਢਾਂਚਾ ਵੀ ਸੋਹਣਾ ਵਾ, ਹਵਾਨਾ ਦੋਸਤੋ ਫਿਟਿੰਗ ਵਾਲਾ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਵੈੜ ਦਾ ਕੱਦ ਦੋਸਤੋ ਚੰਗਾ, ਕ੍ਰਾਸ ਬਰੀਡ ਆ ਥੋੜੀ ਜੀ, ਪਰ ਦੋਸਤੋ ਫੇਸ ਕੁਆਲਿਟੀ ਵੇਖ ਸਕਦੇ ਆ, ਪੂਰੀ ਸੋਹਣੀ ਆ ਬਾਈ ਦੀ। ਇਹ ਵੈੜ ਬਾਈ ਦੀ ਘਰ ਦੀ ਹੈ, ਇਹ ਵਪਾਰ 'ਚ ਨਹੀਂ ਲੈ ਕੇ ਆਇਆ ਬਾਈ। ਇਹ ਬਾਈ ਦੀ ਘਰ ਦੀ ਵੈੜ ਬਾਈ ਨੇ ਵਿਕਾਊ ਕੀਤੀ। ਬਾਈ ਕਹਿੰਦਾ ਸੱਜਰ ਪਾਉਣੀ ਐ, ਇਸ ਕਰਕੇ ਤੋਕੜ ਵੇਚਣੀ ਹੈ। ਆ ਥਣ ਦੋਸਤੋ ਪੂਰੇ ਸੋਹਣੇ ਆ, ਚੁਆਈ ਵਾਲਾ ਥਣ ਲੱਗਿਆ ਹੋਇਆ, ਫੋੜ ਛਾਂਗ ਭੋਰਾ ਨਹੀਂ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ 28,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।